ਖਬਰ ਹੈ ਜੀ ਵੀ ਪ੍ਰਸ਼ੋਤਮ ਮੋਦੀ ਜੀ, ਜੋ ਕਿ ਸੀਨੀਅਰ ਪੱਤਰਕਾਰ ਸੀ ਨਾਭੇ ਦੇ ਤੇ ਨਾਲ ਐਡਵੋਕੇਟ ਵੀ ਸੀਗੇ, ਉਸ ਥੋੜੀ ਬਿਮਾਰੀ ਤੋਂ ਬਾਅਦ ਉਹ ਅਕਾਲ ਚਲਾਣਾ ਕਰ ਗਏ।
ਨਾ, 800 ਬਣੇ।
ਬਹੁਤ ਹੀ ਧਾਰਮਿਕ ਖਿਆਲਾਂ ਦੇ ਸੀਗੇ ਜੀ।
ਉਹ 800 ਬਣੇ। ਦੇਖੋ ਜੀ,
ਔਰ ਇੱਕ ਜੋ ਸੱਚੀ ਜੋਤ ਹੁੰਦੀ ਹੈ, ਉਹ ਉਹਨਾਂ 'ਚੋਂ ਨਜ਼ਰ ਆਉਂਦੀ ਸੀ। ਮੋਦੀ ਸਾਹਿਬ ਦੇ ਜਾਣ ਨਾਲ ਸਾਨੂੰ ਬਹੁਤ ਹੀ ਘਾਟਾ ਪਿਆ, ਖਾਸ ਕਰਕੇ ਪੱਤਰਕਾਰਾਂ ਦੀ ਜਿਹੜੀ ਲਾਈਨ ਹੈ ਉਸ ਨੂੰ ਤੇ ਸਾਡੇ ਸ਼ਹਿਰ ਨੂੰ ਵੀ, ਕਿਉਂਕਿ ਉਹ ਹਰ ਜੋ ਧਾਰਮਿਕ ਸਮਾਗਮ ਹੁੰਦਾ ਸੀ ਉਸ ਵਿੱਚ ਹਿੱਸਾ ਲੈਂਦੇ ਸੀ। ਅਸੀਂ ਪਰਮਾਤਮਾ ਕੋਲ ਅਰਦਾਸ ਕਰਦੇ ਹਾਂ ਕਿ ਉਹ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ, ਜੈ ਸ਼੍ਰੀ ਰਾਮ।
ਪੁਰਸ਼ੋਤਮ ਮੋਦੀ ਜੀ ਬਹੁਤ ਹੀ ਵਧੀਆ ਵਧੀਆ ਸਿੰਪਲ ਜ਼ਿੰਦਗੀ ਜਿੱਤੀ ਹੈ ਇਹਨਾਂ ਨੇ। ਸਾਰਾ ਨਾਭੇ ਸ਼ਹਿਰ ਦੇ ਵਿੱਚ ਇਹਨਾਂ ਨੇ ਸਾਈਕਲ ਦੇ ਉੱਤੇ ਹੀ ਸਫ਼ਰ ਕੀਤਾ। ਮੇਰੇ ਨਾਲ ਵੀ ਇਹਨਾਂ ਦਾ 30 ਸਾਲ ਤੋਂ ਵਾਹ ਸੀ। ਬੈਂਕ 'ਚ ਜੇ ਕਦੇ ਆਉਣਾ, ਇਹਨਾਂ ਨੇ ਆਪਣੇ ਆਪ ਕਹਿਣਾ, "ਬਾਂਸਲ ਸਾਹਿਬ, ਬੜੀ ਸਿੰਪਲੀਸਿਟੀ, ਚਾਹ ਦੀ ਪਿਆਲੀ ਪਿਲਾਓ।" ਤੇ ਬੜਾ ਉਸ ਨਾਲ ਕੀਤਾ। ਇੱਕ ਦੋ ਵਾਰੀ ਮਲੇਰਕੋਟਲੇ ਵੀ ਫੰਕਸ਼ਨਾਂ ਤੇ ਜਾਣ ਦਾ ਮੌਕਾ ਮਿਲਿਆ ਤਾਂ ਬੱਸ ਦੇ ਵਿੱਚ ਹੀ ਸਫ਼ਰ ਕਰਕੇ ਖੁਸ਼ ਹੁੰਦੇ ਸੀ। ਕਿਸੇ ਗੱਲ ਦੀ ਇਹਨਾਂ ਦੇ ਵਿੱਚ ਉਹ ਨਹੀਂ ਸੀ। ਪਰਮਾਤਮਾ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਸਹਿਣ ਸ਼ਕਤੀ ਦੇਵੇ।